ਸਰਕਟ ਹਾਊਸ ਵਿੱਚ ਪਹੁੰਚੇ ਸਾਡੇ ਅੱਜ ਪ੍ਰੈਸ ਵੀਰ ਜਿਹੜੇ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਦਾ ਸਾਰਾ ਇੱਥੇ ਦੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਸਾਡੇ ਜ਼ੋਨ ਦੇ ਸੈਕਟਰੀ ਤਰਸੇਮ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਵਿਕਰਮ ਲਵਲੀ ਜੀ ਤੇ ਸਾਡੇ ਨਾਲ ਹਲਕਾ ਕੋਆਰਡੀਨੇਟਰ ਰਕੇਸ਼ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼ੈਲਰ ਐਸੋਸੀਏਸ਼ਨ ਦੇ ਨਰਾਇਣ ਜੀ, ਉਹਨਾਂ ਨਾਲ ਸਾਰੀ ਟੀਮ, ਬਾਕੀ ਸਾਡੇ ਸਾਰੇ ਬਠਿੰਡਾ ਜ਼ਿਲ੍ਹੇ ਦੇ ਵਪਾਰੀ ਖੜੇ ਨੇ, ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅੱਜ ਪ੍ਰੈਸ ਨੂੰ ਇਸ ਲਈ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਪੰਜਾਬ ਦੇ ਵਪਾਰੀਆਂ ਨੂੰ। ਸੀਐਮ ਭਗਵੰਤ ਮਾਨ ਜੀ ਨੇ ਔਰ ਹਰਪਾਲ ਚੀਮਾ ਜੀ ਨੇ ਇੱਕ ਦੀਵਾਲੀ ਦਾ ਜਿਹੜਾ ਤੋਹਫਾ ਦਿੱਤਾ ਹੈਗਾ ਵਪਾਰੀਆਂ ਲਈ, ਇੱਕ ਇਹ ਬਹੁਤ ਵੱਡੀ ਰਾਹਤ ਹੈ ਕਿ ਜਿਹੜੀ ਪਿਛਲੇ 70 ਸਾਲ ਦੇ ਵਿੱਚ ਜਿਹੜੀ ਪਿਛਲੀ ਸਰਕਾਰ, ਚਾਹੇ ਉਹ ਅਕਾਲੀ ਦਲ, ਕਾਂਗਰਸ, ਬੀਜੇਪੀ ਸੀ, ਉਹਨਾਂ ਦੀ ਟਾਈਮ ਦੇ ਵਿੱਚ ਇਹ ਪਾਲਿਸੀ ਜਿਹੜੀ ਆਈ ਸੀ, ਫੇਲ ਹੋ ਚੁੱਕੀ ਸੀ। ਇਹ ਪਾਲਿਸੀ ਤੀਸਰੀ ਵਾਰ ਆਈ ਹੈਗੀ ਹੈ, ਜਿਹੜੀ ਕਿ ਸਕਸੈਸ ਰਹੀ ਹੈ। ਪਿਛਲੀ ਜਿਹੜੀ ਪਾਲਿਸੀ ਆਈ ਸੀ 1.5 ਸਾਲ ਪਹਿਲਾਂ, ਜਿਹੜੀ ਮੈਂ 2022 ਦੇ ਪਹਿਲਾਂ, ਇਲੈਕਸ਼ਨ ਤੋਂ ਪਹਿਲਾਂ ਜਿਹੜੀ ਪੰਜਾਬ ਦੇ ਵਿੱਚ ਮਾਨ ਸਰਕਾਰ ਨੇ ਜਿਹੜੀ ਵਾਅਦੇ ਕੀਤੇ ਸੀ ਵਪਾਰੀਆਂ ਨਾਲ, ਜਿਹੜੀ ਕਿ ਅਸੀਂ ਵਨ ਟਾਈਮ ਸੈਟਲਮੈਂਟ ਪਾਲਿਸੀ ਲੈ ਕੇ ਆਵਾਂਗੇ, ਉਹ ਤੁਹਾਡੇ ਸਾਹਮਣੇ ਹੈਗੀ ਹੈ, ਧਰਾਤਲ ਤੇ ਹੈਗੀ ਹੈ। ਜਿਹੜੀ ਕਿ ਪਿਛਲੇ 1.5 ਸਾਲ ਪਹਿਲਾਂ ਜਿਹੜੀ ਪਾਲਿਸੀ ਆਈ ਸੀ, ਉਹ ਪੰਜਾਬ ਦੇ 63,000 ਵਪਾਰੀਆਂ ਨੂੰ ਲਗਭਗ ਫਾਇਦਾ ਹੋਇਆ ਸੀ। ਉਹਦੇ ਵਿੱਚ ਜਿਹੜੀ ਪਾਲਿਸੀ ਆਈ ਸੀ, 1 ਲੱਖ ਤੋਂ 1 ਕਰੋੜ ਤੱਕ ਦਾ ਜਿਹੜਾ ਪਾਲਿਸੀ ਆਈ ਸੀ, ਉਹਦੇ ਵਿੱਚ 1 ਲੱਖ ਜਿਹੜੇ 40,000 ਵਪਾਰੀ ਸੀ, 1 ਲੱਖ ਦੇ ਤੱਕ ਦੇ ਉਹਨਾਂ ਨੂੰ ਵੇਵ ਕਰ ਦਿੱਤੇ ਗਏ ਸੀ। ਜਿਹੜੇ 22-23 ਹਜ਼ਾਰ ਵਪਾਰੀ ਸੀ, 1 ਕਰੋੜ ਤੱਕ ਸੀ, ਜਿਨ੍ਹਾਂ ਦੇ ਉੱਤੇ 100% ਵਿਆਜ ਤੇ 100% ਪੈਨਲਟੀ ਲੱਗੀ ਹੋਈ ਸੀ, ਉਹ ਵਿਆਜ ਤੇ ਪੈਨਲਟੀ ਮਾਫ ਕਰਕੇ 50% 1 ਕਰੋੜ ਦੇ ਵਿੱਚੋਂ ਭਰਵਾ ਲਿੱਤਾ ਗਿਆ ਸੀ। ਉਹਦੇ ਵਿੱਚੋਂ ਲਗਭਗ 90 ਤੋਂ 95% ਲੋਕਾਂ ਨੇ ਇਸ ਦਾ ਲਾਭ ਉਠਾਇਆ ਔਰ ਉਸ ਦੇ ਵਿੱਚੋਂ ਜਿਹੜੇ 8-10% ਲੋਕ ਰਹਿ ਗਏ ਸੀ, ਮੇਰੀ ਰਿਕਮੈਂਡੇਸ਼ਨ ਦੇ ਉੱਤੇ ਇਸ ਵਾਰ ਉਹ ਜਿਹੜੇ ਰਹਿ ਗਏ ਸੀ, ਉਹਨਾਂ ਨੂੰ ਵੀ ਇਸ ਪਾਲਿਸੀ ਦੇ ਵਿੱਚ ਹਿੱਸਾ ਬਣਾਇਆ ਗਿਆ। ਤਾਂ ਇਹ ਸਭ ਤੋਂ ਵੱਡੀ, ਜਿਹੜੇ ਵਪਾਰੀ ਵਿਚਾਰੇ ਰਹਿ ਗਏ ਸੀ, ਮੈਨੂੰ ਡਿਮਾਂਡ ਕਰ ਰਹੇ ਸੀ ਵੀ ਮੈਂ ਲਗਭਗ ਸਾਰੇ ਪੰਜਾਬ 'ਚ ਜਦੋਂ ਘੁੰਮ ਰਿਹਾ ਸੀ ਤੇ ਉਹ ਕਹਿੰਦੇ, ਸਰ, ਇੱਕ ਕੁਆਟਰ ਹੋਰ ਰਹਿ ਗਿਆ ਜਿਹੜਾ 17-18 ਦਾ ਹੈਗਾ, ਉਹ ਵੀ ਵੈਟ ਦਾ ਜਿਹੜਾ, ਉਹ ਵੀ ਤੁਸੀਂ ਇਸ ਨੂੰ ਪੂਰਾ ਕਰਵਾਓ। ਉਹਦੇ ਲਈ ਮੈਂ ਰਿਕਮੈਂਡੇਸ਼ਨ ਸਰਕਾਰ ਨੂੰ ਭੇਜੀ ਆ, ਸਾਡੇ ਸੀਐਮ ਭਗਵੰਤ ਮਾਨ ਜੀ, ਹਰਪਾਲ ਚੀਮਾ ਜੀ ਨੂੰ, ਜਿਹੜੀ ਕਿ ਉਹ ਰਿਕਮੈਂਡੇਸ਼ਨ ਮੰਨੀ ਗਈ। ਔਰ ਇਸ ਤੋਂ ਸਭ ਪੰਜਾਬ ਦੇ ਵਿੱਚ ਜਿਹੜੀ ਇਸ ਵਾਰੀ ਦੀਵਾਲੀ ਦਾ ਜਿਹੜਾ ਵੱਡਾ ਤੋਹਫਾ ਹੈ, ਉਹ ਦਿੱਤਾ ਸਰਕਾਰ ਨੇ, ਜਿਹਦੇ ਚ ਲਗਭਗ 20,000 ਵਪਾਰੀਆਂ ਨੂੰ ਇਸ ਦਾ ਫਾਇਦਾ ਹੋਊਗਾ, ਜਿਹਦੇ ਚ 1 ਕਰੋੜ ਤੋਂ ਲੈ ਕੇ 25 ਕਰੋੜ ਤੱਕ ਜਿਹੜੇ ਵਪਾਰੀ ਹੈ, ਉਹਨਾਂ ਨੂੰ ਜਿਹੜੀ 100% ਪੈਨਲਟੀ ਤੇ ਵਿਆਜ ਮਾਫ ਹੈਗਾ ਔਰ 25% ਮੂਲ ਦਾ ਉਹਨਾਂ ਨੇ ਭਰਨਾ ਹੈਗਾ। ਜਿਹੜੇ 25 ਕਰੋੜ ਤੋਂ ਉੱਪਰ ਕੇਸਿਸ ਹੈਗਾ, ਉਹਨਾਂ ਨੇ 10% ਇਹਦਾ ਫਾਇਦਾ ਲੈ ਸਕਦੇ ਆ, ਜਿਹਦੇ ਨਾਲ ਕਿ ਲਗਭਗ ਮੈਂ ਜੇ ਦੋਨਾਂ ਦੀ ਤੁਲਨਾ ਕਰੀਏ, ਜੇ ਪਿਛਲੀ OTS ਦੀ ਤੇ ਇਸ OTS ਦੀ, ਲਗਭਗ 83,000 ਵਪਾਰੀਆਂ ਨੂੰ ਪੰਜਾਬ ਦੇ ਨੂੰ ਫਾਇਦਾ ਹੋਇਆ ਔਰ ਜਿਹੜੇ ਪਿਛਲੇ ਰਹਿ ਗਏ ਸੀ ਉਹ ਵੀ ਇਸ 'ਚ ਕਵਰ ਹੋ ਗਏ ਔਰ ਨਵੇਂ ਵਪਾਰੀ ਵੀ ਕਵਰ ਹੋ ਗਏ। ਮਾਨ ਸਰਕਾਰ ਦਾ ਮੰਨਣਾ ਹੈ ਵੀ ਜਿਹੜੀ ਪਾਲਿਸੀ ਹੈਗੀ ਹੈ, ਜਿਹੜੀ ਪੁਰਾਣੀ ਪਾਲਿਸੀ ਹੈਗੀ ਹੈ ਵੈਟ ਦੇ, ਜਿੰਨੇ ਵੀ ਸਾਡੇ ਪੰਜਾਬ ਦੇ ਵਪਾਰੀ ਹੈਗੇ ਆ, ਉਹ ਆਪਦਾ ਬਿਜ਼ਨਸ ਸੁਖਾਵਾਂ ਮਾਹੌਲ 'ਚ ਆਪਦਾ ਬਿਜ਼ਨਸ ਕਰ ਸਕਣ, ਜਿਹਦੇ ਨਾਲ ਕਿ ਵਪਾਰੀ ਹਮੇਸ਼ਾ ਕੀ ਆਪਦੇ ਨੋਟਿਸ ਦੇ ਜਦੋਂ ਵੀ ਡਿਪਾਰਟਮੈਂਟ ਵੱਲੋਂ ਨੋਟਿਸ, ਉਹਦੇ 'ਚ ਉਹਨਾਂ 'ਚ ਘਬਰਾਹਟ ਪੈਂਦਾ ਸੀ, ਉਸ ਘਬਰਾਹਟ ਨੂੰ ਮਾਨ ਸਰਕਾਰ ਨੇ, ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਹਰਪਾਲ ਚੀਮਾ ਨੇ ਉਸ ਨੂੰ ਦੂਰ ਕੀਤਾ ਹੈਗਾ। ਔਰ ਇਹ ਦੀਵਾਲੀ ਦੇ ਵਿੱਚ ਵਪਾਰੀਆਂ ਦੀ ਇੱਕ ਬਹੁਤ ਵੱਡਾ ਤੋਹਫਾ ਹੈਗਾ ਮਾਨ ਸਰਕਾਰ ਦਾ। ਹਮੇਸ਼ਾ ਮਾਨ ਸਰਕਾਰ ਵਪਾਰੀਆਂ ਨਾਲ ਦਿਲ ਖੋਲ੍ਹ ਕੇ, ਚਾਹੇ ਉਹ ਇੰਡਸਟਰੀ ਨੂੰ ਲੈ ਕੇ, ਚਾਹੇ ਉਹ ਕਿਸੇ ਵੀ ਅਦਾਰੇ ਨੂੰ ਲੈ ਕੇ ਨਾਲ ਖੜੀ ਹੈ। ਸਾਡੇ ਨਾਲ ਜਿਵੇਂ ਵਪਾਰੀ ਪਿੱਛੇ ਖੜੇ ਆ, ਮੇਰੇ ਨਾਲ ਸਾਰੇ ਵਪਾਰੀ ਆਏ ਆ, ਸਾਡੇ ਨਾਲ ਸੈਲਰ ਐਸੋਸੀਏਸ਼ਨ ਦੇ ਵੀ ਮਾਲਿਕ ਆਏ ਹੈਗੇ ਆ। ਇਹਨਾਂ ਦੇ ਤੋਂ ਵੀ ਕੁਝ ਤੁਸੀਂ ਪੁੱਛਣਾ ਵੀ ਉਹਨਾਂ ਦੇ ਲਈ ਕੀ ਫਾਇਦਾ ਹੋਇਆ, ਜਿਹੜੇ ਕਿ ਪਿਛਲੇ 15-16 ਸਾਲਾਂ ਤੋਂ ਡਿਫਾਲਟਰ ਹੋ ਚੁੱਕੇ ਸੀ, ਸ਼ੈਲਰ ਮਾਲਿਕ ਕਈ ਬੰਦ ਹੋ ਚੁੱਕੇ ਸੀ, ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਦਿੱਤੀ ਹੈ ਇਸ ਸਰਕਾਰ ਨੇ। ਜਿਹੜੇ ਕਿ ਸਾਡੇ ਸ਼ੈਲਰ ਮਾਲਿਕ ਹੈ, ਉਹਨਾਂ ਨੇ ਅਪਲਾਈ ਵੀ ਕਰਨਾ ਸ਼ੁਰੂ ਕਰ ਦਿੱਤਾ ਕਿ ਜਿਹੜੇ ਉਹ ਇਸ ਸਾਲ ਤੋਂ ਆਪਦੇ ਸ਼ੈਲਰ ਚਲਾ ਸਕਦੇ ਹਨ। ਤੇ ਮੈਂ ਬੇਨਤੀ ਕਰੂੰਗਾ ਸ਼ੈਲਰ ਮਾਲਕ ਜਿਹੜੇ ਨਰਾਇਣ ਜੀ ਆ, ਉਹ ਥੋੜਾ ਜਿਹਾ ਆਪਦੇ, ਸਾਡੇ ਵਪਾਰੀ ਵੀ ਹੈਗੇ ਆ ਔਰ ਸ਼ੈਲਰ ਮਾਲਿਕ ਵੀ ਹੈਗੇ ਆ, ਉਹ ਆਪਦੇ ਬਾਰੇ ਕੁਝ ਦੱਸਣ।